ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਕਰਾਂਗੇ ਗੱਲ ਅੱਜ ਜਿਹੜੀ ਚਿੱਠੀ Bhagwant mann ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਿਖੀ ਗਈ ਹੈ ਕਿਸਾਨਾਂ ਨੂੰ ਵਿੱਤੀ ਮਦਦ ਦੇ ਲਈ, ਉਸ ਉੱਪਰ ਆਪਾਂ ਜੋ ਹੈ ਵਿਸਥਾਰ ਦੇ ਵਿੱਚ ਗੱਲ ਕਰਾਂਗੇ ਤੇ ਸਾਰੀ ਗੱਲਬਾਤ ਸਾਡੇ ਨਾਲ ਸਾਂਝੀ ਕਰਨਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਜ਼ਿਕਰ ਔਰ ਜ਼ਰੂਰ ਮੈਂ ਚਾਹੂੰਗੀ ਵਿਸਥਾਰ ਦੇ ਵਿੱਚ ਤੁਸੀਂ ਜਾਣਕਾਰੀ ਜ਼ਰੂਰ ਸਾਂਝੀ ਕਰਿਓ, ਜਿਹੜੇ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਗਈ ਹੈ ਕਿ ਅਸੀਂ ਜੋ ਹੈ ਕਿਸਾਨਾਂ ਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦੇਣਾ ਚਾਹੁੰਦੇ ਹਾਂ। ਇੱਕ ਹਿਸਾਬ ਨੇ ਉਹਨਾਂ ਨੇ ਜੋ ਹੈ ਪ੍ਰਧਾਨ ਮੰਤਰੀ ਤੋਂ ਮਨਜ਼ੂਰੀ ਵੀ ਮੰਗੀ ਹੈ ਅਤੇ ਨਾਲ ਦੇ ਨਾਲ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ ਬਕਾਇਆ ਪੰਜਾਬ ਦਾ ਸੱਠ ਹਜ਼ਾਰ ਕਰੋੜ ਹੈ ਉਹ ਵੀ ਜਾਰੀ ਕੀਤਾ ਜਾਵੇ ਤਾਂ ਕਿ ਅਸੀਂ ਜੋ ਹੈ ਸਹੀ ਢੰਗ ਦੇ ਨਾਲ ਕਿਸਾਨਾਂ ਨੂੰ ਵਿੱਤੀ ਮਦਦ ਦੇ ਸਕੀਏ। ਜ਼ਰੂਰ ਇਹ ਜਿਹੜੀ ਚਿੱਠੀ ਲਿਖੀ ਗਈ ਹੈ ਇਸੇ ਦੇ ਉੱਪਰ ਜੋ ਹੈ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਿਓ, ਜ਼ਰੂਰ ਇਸ ਉੱਪਰ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕਰਨਾ, ਹੋਰ ਕੀ ਕੀ ਗੱਲਾਂ ਲਿਖੀਆਂ ਗਈਆਂ ਚਿੱਠੀ ਦੇ ਵਿੱਚ, ਕਿਸ ਤਰੀਕੇ ਨਾਲ ਹੁਣ ਕਿਸਾਨਾਂ ਨੂੰ ਵਿੱਤੀ ਮਦਦ ਮਿਲ ਸਕੇਗੀ।
ਦੇਖੋ, ਤੁਸੀਂ ਬਹੁਤ ਹੀ ਅਹਿਮ ਗੱਲ ਉਭਾਰੀ ਹੈ। ਮੁੱਖ ਮੰਤਰੀ ਦਾ ਦਾਅਵਾ ਹੈ ਕਿ ਅਸੀਂ ਪੰਜਾਹ ਹਜ਼ਾਰ ਕਰੋੜ ਪ੍ਰਤੀ ਏਕੜ, ਪੰਜਾਹ ਹਜ਼ਾਰ ਕਰੋੜ ਨਹੀਂ, ਮਾਫੀ ਚਾਹੂੰਗਾ, ਕਿ ਅਸੀਂ ਪੰਜਾਹ ਹਜ਼ਾਰ ਪ੍ਰਤੀ ਏਕੜ ਪੰਜਾਬ ਦੇ ਹੜ੍ਹ ਪੀੜਤ ਕਿਸਾਨਾਂ ਨੂੰ ਦੇਣਾ ਚਾਹੁੰਦੇ ਹਾਂ। ਤੇ ਉਹ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦੇ ਨੇ ਮੁੱਖ ਮੰਤਰੀ, ਔਰ ਨਾਲੇ ਇਹ ਮੰਗ ਕਰਦੇ ਨੇ ਕਿ ਸਾਡਾ ਬਕਾਇਆ ਸੱਠ ਹਜ਼ਾਰ ਕਰੋੜ ਜਾਰੀ ਕੀਤਾ ਜਾਵੇ। ਹੁਣ ਜਿਹੜਾ ਪੈਸਾ ਉਹ ਵਰਤਿਆ ਜਾਣਾ ਹੈ ਐਸ ਡੀ ਆਰ ਐਫ ਇਹਨੂੰ ਕਹਿੰਦੇ ਨੇ, ਜੇ ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਹ ਹੁੰਦਾ ਹੈ state disaster response fund. ਸੋ ਇਹ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ, ਜਾਂ ਅਸੀਂ ਇਹਨੂੰ ਕਹਿ ਦਈਏ ਵੀ ਇਹ ਵਿਪਤਾ ਦੇ ਵੇਲੇ ਦਾ ਜਿਹੜਾ ਪੈਸਾ ਜਮ੍ਹਾਂ ਕੀਤਾ ਹੁੰਦਾ ਹੈ ਖਜ਼ਾਨਿਆਂ 'ਚ, ਇਹ ਉਹ ਪੈਸਾ ਹੁੰਦਾ ਹੈ। ਪਰ ਇਹ ਜਿਹੜਾ ਇਹ ਕਾਨੂੰਨ ਦੇ ਮੁਤਾਬਕ ਵਰਤਿਆ ਜਾ ਸਕਦਾ ਹੈ। ਜਿਹੜਾ ਐਸ ਡੀ ਆਰ ਐਫ ਦਾ ਪੈਸਾ ਹੈ ਉਹ ਹੜ੍ਹਾਂ ਮੌਕੇ ਸੋਕਾ ਪੈ ਜੇ ਤਾਂ ਵਰਤਿਆ ਜਾਂਦਾ ਹੈ, ਕੋਈ ਮਹਾਮਾਰੀ ਫੈਲ ਜੇ ਤਾਂ ਵਰਤਿਆ ਜਾ ਸਕਦਾ ਹੈ, ਇਸ ਪੈਸੇ ਨੂੰ ਵਰਤਿਆ ਜਾ ਸਕਦਾ ਹੈ। ਪਰ ਹਲੇ ਤੱਕ ਕਦੇ ਵੀ ਕਿਸਾਨਾਂ ਨੂੰ ਮੁਆਵਜ਼ੇ ਦੇ ਤੌਰ ਤੇ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਇਆ ਨਹੀਂ ਮਿਲਿਆ। ਇਹ ਇੱਕ ਵੱਡੀ ਡਿਬੇਟ ਦਾ ਵਿਸ਼ਾ ਬਣ ਗਿਆ। ਜਿਹੜੀ ਹੁਣ ਚਿੱਠੀ ਲਿਖੀ ਹੈ ਮੁੱਖ ਮੰਤਰੀ ਨੇ, ਉਹ ਨਾਲ ਦੀ ਨਾਲ ਕਹਿੰਦੇ ਨੇ ਵੀ ਸਾਨੂੰ ਇਹਦੀ ਮਨਜ਼ੂਰੀ ਦਿਓ ਪ੍ਰਧਾਨ ਮੰਤਰੀ ਤੋਂ, ਔਰ ਇਹਦੀ ਮਨਜ਼ੂਰੀ ਹੈ ਜਿਹੜੀ ਉਹ ਇਹਦੇ ਜਿਹੜੇ ਰੂਲਸ ਨੇ, ਨਿਯਮ ਨੇ, ਉਹਨਾਂ ਨੂੰ ਸੋਧ ਕੇ ਦਿੱਤੀ ਜਾ ਸਕਦੀ ਹੈ। ਹੁਣ ਜਿਹੜਾ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਹੈ ਉਹਦਾ ਕਾਨੂੰਨ ਨਿਯਮ ਬਦਲੇ ਜਾਣਗੇ। ਅਗਰ ਮਨਜ਼ੂਰੀ ਮਿਲਦੀ ਹੈ ਪੰਜਾਹ ਹਜ਼ਾਰ ਦੇਣ ਦੀ, ਉਹ ਤਾਂ ਦਿੱਤਾ ਜਾਊਗਾ। ਹੁਣ ਇੱਥੇ ਸਵਾਲ ਇਹ ਵੱਡਾ ਹੈ ਕਿ ਚਾਹੀਦਾ ਕੀ ਹੈ? Bhagwant mann ਅਗਰ ਉਹਨਾਂ ਨੇ ਮੰਗਿਆ ਸੱਠ ਹਜ਼ਾਰ ਕਰੋੜ ਕੇਂਦਰ ਤੋਂ, ਇਹ ਬੜੀ ਚੰਗੀ ਗੱਲ ਹੈ, ਜਿਹੜਾ ਡਿਜ਼ਾਸਟਰ ਦਾ ਪੈਸਾ ਸੂਬੇ ਦਾ ਹੀ ਹੈ। ਹੁਣ ਸਵਾਲ ਇਹ ਹੈ ਕਿ ਉਹ ਇਹ ਵੀ ਕਹਿਣ ਕਿ ਜਦੋਂ ਤੱਕ ਇਹ ਮਨਜ਼ੂਰੀਆਂ ਨਹੀਂ ਮਿਲਦੀਆਂ, ਇਹ ਕਾਨੂੰਨੀ ਗੱਲਾਂ ਨੇਪਰੇ ਨਹੀਂ ਚੜ੍ਹਦੀਆਂ, ਅਸੀਂ ਕੋਈ ਦਸ ਵੀਹ ਪੰਜਾਹ ਹਜ਼ਾਰ, ਦਸ ਵੀਹ ਪੱਚੀ ਪ੍ਰਤੀ ਪਰਿਵਾਰ ਜਾਂ ਪ੍ਰਤੀ ਕਿਸਾਨ ਅਸੀਂ ਉਹਨਾਂ ਦੇ ਖਾਤਿਆਂ 'ਚ ਅਗਾਊਂ ਪਾਉਂਦੇ ਹਾਂ, ਕਿਉਂਕਿ ਇਹ ਦਾਅਵੇ ਲਗਾਤਾਰ aam aadmi party ਦੀ ਸਰਕਾਰ ਦੇ ਰਹੇ ਨੇ ਕਿ ਜੇ ਸਾਡੀ ਸਰਕਾਰ ਆ ਗਈ ਤੇ ਗਿਰਦਾਵਰੀਆਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਅਸੀਂ ਕਿਸਾਨਾਂ ਦੇ ਖਾਤਿਆਂ 'ਚ ਫੌਰੀ ਪੈਸੇ ਪਾਈਏ। ਹੁਣ ਪਹਿਲੀ ਗੱਲ ਤਾਂ ਇਹ ਹੈ ਕਿਉਂਕਿ ਇਸ ਵੇਲੇ ਲੋੜ ਹੈ ਕਿਸਾਨਾਂ ਨੂੰ ਬਹੁਤ ਜ਼ਿਆਦਾ ਵਿੱਤੀ ਮਦਦ ਦੀ। ਜਿਹੜਾ ਕਿਸਾਨਾਂ ਦੇ ਖਾਤਿਆਂ 'ਚ ਪੈਸਾ ਆ ਜਾਣਾ ਨਾ ਜੀ, ਜਿਹੜਾ ਮੋਬਾਈਲ ਤੇ ਐਸ ਐਮ ਐਸ ਆ ਜਾਣਾ ਨਾ ਵੀ ਤੁਹਾਡੇ ਖਾਤੇ 'ਚ ਪੈਸਾ ਆ ਗਿਆ, ਉਹਦਾ ਇੱਕ ਸਾਈਕੋਲੋਜੀਕਲ ਜਿਹਨੂੰ ਕਹਿੰਦੇ ਆ ਭਾਵਨਾਤਮਕ ਦਿਮਾਗੀ ਤੌਰ ਤੇ ਇੱਕ ਸੰਤੋਸ਼ ਕਿਸੇ ਵਿਅਕਤੀ ਨੂੰ ਹੋ ਜਾਂਦਾ ਵੀ ਚੱਲ ਮੇਰੇ ਕੋਲੇ ਕੁਝ ਪੈਸੇ ਆ ਗਏ ਤੇ ਮੈਂ ਜਮਾਂ ਹੀ ਬਰਬਾਦ ਨਹੀਂ ਹੋਇਆ, ਕਿਉਂਕਿ ਜੋ ਹੜ੍ਹਾਂ ਦੀ ਪੋਜੀਸ਼ਨ ਹੈ ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਆਪਾਂ ਅੱਗੇ ਉਹਦੇ ਤੇ ਵੀ ਗੱਲ ਕਰਦੇ ਹਾਂ। ਸੋ ਮੁੱਖ ਮੰਤਰੀ ਨੇ ਅਨੁਰੋਧ ਕੀਤਾ ਪ੍ਰਧਾਨ ਮੰਤਰੀ ਨੂੰ ਕਿ ਐਸ ਡੀ ਆਰ ਐਫ ਦੇ ਨਿਯਮਾਂ 'ਚ ਬਦਲਾਅ ਕੀਤੇ ਜਾਣ ਤਾਂ ਕਿ ਕਿਸਾਨਾਂ ਨੂੰ ਜਿਹੜਾ ਹੜ੍ਹਾਂ ਕਰਕੇ ਨੁਕਸਾਨ ਹੋਇਆ ਅਸੀਂ ਪ੍ਰਤੀ ਏਕੜ ਪੰਜਾਹ ਹਜ਼ਾਰ ਦਾ ਮੁਆਵਜ਼ਾ ਦੇ ਦਈਏ। ਔਰ ਉਹ ਕਹਿੰਦੇ ਪੰਜਾਬ ਸਰਕਾਰ ਕਿਸਾਨਾਂ ਨੂੰ ਇਹ ਮੁਆਵਜ਼ਾ ਦੇਣ ਲਈ ਤਿਆਰ ਹੈ, ਪਰ ਇਹਦੇ ਲਈ ਕੇਂਦਰ ਦੀ ਸਹਿਮਤੀ ਜ਼ਰੂਰੀ ਹੈ ਤੇ ਕੇਂਦਰ ਸਾਨੂੰ ਇਹਦੇ ਲਈ ਮਨਜ਼ੂਰੀ ਦੇਵੇ। ਇਹ ਉਹਨਾਂ ਨੇ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੇ ਇਕੱਤੀ ਅਗਸਤ ਨੂੰ ਦੁਪਹਿਰ ਨੂੰ, ਸੋ ਦੋ ਕੁ ਵਜੇ ਦੇ ਲਾਗੇ ਛਾਗੇ, ਦੋ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਇਹ ਜਿਹੜੀ ਚਿੱਠੀ ਹੈ ਇਹ ਮੀਡੀਆ ਦੇ ਵਿੱਚ ਉਹਨਾਂ ਦੀ ਆ ਗਈ ਹੈ ਔਰ ਇਹਦੇ ਵੇਰਵੇ ਆ ਜਿਹੜੇ ਬਾਹਰ ਆ ਗਏ ਹੈ। ਹੁਣ ਗੱਲ ਇਹ ਹੈ ਕਿ ਕੇਂਦਰ ਸਰਕਾਰ ਜਾਂ ਪ੍ਰਧਾਨ ਮੰਤਰੀ ਹਜੇ ਤੱਕ ਚੁੱਪ ਕਿਉਂ ਨੇ? ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਪੰਜਾਬ ਦੇਸ਼ ਦਾ ਐਡਾ ਵੱਡਾ ਸੂਬਾ ਹੈ ਔਰ ਹਿਮਾਚਲ ਔਰ ਪਹਾੜਾਂ ਤੋਂ ਜੰਮੂ ਕਸ਼ਮੀਰ ਤੋਂ ਜਿਹੜਾ ਮੀਂਹ ਪੈ ਰਿਹਾ ਉੱਥੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਔਰ ਹਰਜੋਤ ਜੀ ਜਿਹੜੇ ਅੰਕੜੇ ਨੇ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਸਧਾਰਨ ਮੀਂਹ ਪੈਂਦਾ ਹੈ ਉਹਦੇ ਨਾਲੋਂ ਚੌਂਤੀ ਪਰਸੈਂਟ ਮੀਂਹ ਜ਼ਿਆਦਾ ਪਿਆ। ਔਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਸਾਡੇ ਬਹੁਤ ਸਾਰੇ ਜ਼ਿਲ੍ਹੇ ਨੇ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਜਿਨ੍ਹਾਂ ਜ਼ਿਲ੍ਹਿਆਂ 'ਚ ਹੜ੍ਹ ਆਇਆ ਉਹਨਾਂ ਜ਼ਿਲ੍ਹਿਆਂ 'ਚ ਲਗਭਗ ਸਧਾਰਨ ਨਾਲੋਂ ਬਹੁਤ ਜ਼ਿਆਦਾ ਮੀਂਹ ਪਿਆ। ਇਹ ਵੀ ਇੱਕ ਗੱਲ ਅਸੀਂ ਮੰਨ ਕੇ ਚੱਲੀਏ, ਕਿਉਂਕਿ ਜਿਹੜਾ ਸਥਾਨਕ ਮੀਂਹ ਦਾ ਪਾਣੀ ਹੁੰਦਾ ਉਹ ਵੀ ਆਪਣੀ ਭੂਮਿਕਾ ਅਦਾ ਕਰਦਾ। ਜਦੋਂ ਉਹ ਇਕੱਠਾ ਹੋ ਕੇ ਦਰਿਆਵਾਂ 'ਚ ਹੀ ਜਾਂਦਾ ਤੇ ਦਰਿਆ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜੇ ਨੇ ਉਹ ਉੱਪਰ ਚੱਲ ਰਹੇ ਹੁੰਦੇ ਨੇ। ਦਰਿਆ ਉੱਪਰ ਚੱਲਣ ਦਾ ਮਤਲਬ ਹੈ ਕਿ ਦਰਿਆ ਨੱਕੋ ਨੱਕ ਭਰੇ ਪਏ ਨੇ, ਜਿਵੇਂ ਅਸੀਂ ਨਹਾਉਣ ਵੇਲੇ ਬਾਲਟੀ ਭਰ ਲੈਂਦੇ ਹਾਂ ਫੁੱਲ ਕਈ ਵਾਰੀ। ਸੋ ਉਹ ਸਥਿਤੀ ਸਾਡੇ ਦਰਿਆਵਾਂ ਦੀ ਹੈ। ਸਤਲੁਜ ਔਰ ਬਿਆਸ ਔਰ ਰਾਵੀ, ਇਹ ਤਿੰਨੇ ਦਰਿਆ, ਸਤਲੁਜ ਵੀ ਪੂਰਾ ਲਗਭਗ ਨੱਕੋ ਨੱਕ ਹੀ ਚੱਲ ਰਿਹਾ ਤੇ ਜਿਹੜੀ ਜਿਹੜਾ ਰਾਵੀ ਔਰ ਬਿਆਸ ਹੈ ਉਹਨੇ ਕਿਵੇਂ ਤਬਾਹੀ ਮਚਾਈ ਹੈ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ। ਪੰਜਾਬ ਦੇ ਲਗਭਗ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਬੁਰੀ ਤਰ੍ਹਾਂ ਨਾਲ ਤਬਾਹ ਹੋਏ ਨੇ। ਔਰ Bhagwant mann ਨੇ ਜਿਹੜੀ ਚਿੱਠੀ ਲਿਖੀ ਹੈ, ਉਹਦੇ 'ਚ ਵੀ ਇਹ ਗੱਲ ਉਹਨਾਂ ਨੇ ਦਰਜ ਕੀਤੀ ਹੈ। ਮੌਤਾਂ ਦਾ ਅੰਕੜਾ ਨਹੀਂ ਦੱਸਿਆ ਹਜੇ ਤੱਕ। ਮੈਂ ਕੱਲ੍ਹ ਪਰਸੋਂ ਵੀ ਕਿਹਾ ਸੀ ਕਿ ਸੂਬੇ ਦੀ ਸਰਕਾਰ ਨੂੰ ਮੌਤਾਂ ਦਾ ਅੰਕੜਾ ਵੀ ਜਾਰੀ ਕਰਨਾ ਚਾਹੀਦਾ ਹੈ। ਜਿਹੜੀਆਂ ਮੀਡੀਆ ਰਿਪੋਰਟਾਂ ਨੇ, ਉਹ ਚੌਵੀ ਮੌਤਾਂ ਘੱਟੋ ਘੱਟ ਦੱਸ ਰਹੇ ਨੇ। ਹਾਲਾਂਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਅੱਜ ਅਖਬਾਰਾਂ 'ਚ ਰਿਪੋਰਟ ਹੋਈ ਹੈ, ਕਈ ਲੋਕਾਂ ਦੀ ਉੱਥੇ ਮੌਤ ਹੋ ਗਈ। ਉੱਥੇ ਵੀ ਕਈ ਜਗ੍ਹਾ ਤੇ ਜਿਹੜੀ ਬੱਦਲ ਵੀ ਫਟੇ ਤੇ ਜ਼ਮੀਨ ਵੀ ਖਿਸਕ ਰਹੀ ਹੈ। ਸੋ ਮੌਤਾਂ ਤਾਂ ਬਹੁਤ ਜ਼ਿਆਦਾ, ਜਿਹੜਾ ਪਾਕਿਸਤਾਨ ਵਾਲੇ ਪਾਸੇ ਦਾ ਪੰਜਾਬ ਹੈ ਉਹਦੇ ਵਿੱਚ ਵੀ ਬਹੁਤ ਸਾਰੀਆਂ ਮੌਤਾਂ ਹੋ ਹੋ ਚੁੱਕੀਆਂ ਨੇ, ਕਿਉਂਕਿ ਰਾਵੀ ਜਿਹੜਾ ਪਾਣੀ ਹੈ ਰਾਵੀ ਦਾ, ਇਹ ਪਾਕਿਸਤਾਨ ਜਾਂਦਾ ਹੈ ਔਰ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਉੱਥੇ ਵੀ ਆਇਆ ਹੋਇਆ। ਸੋ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜਿਹੜੀਆਂ ਜਿਹੜੀ ਰਾਜਨੀਤੀ ਵੀ ਸਾਡੇ ਮੁਲਕ 'ਚ ਕੀਤੀ ਜਾਂਦੀ ਹੈ ਨਾ, ਕਿ ਜਵਾਹਰ ਲਾਲ ਨਹਿਰੂ ਨੇ ਇੰਡਸ ਸਮਝੌਤਾ ਕਰਕੇ ਗਲਤੀ ਕੀਤੀ ਸੀ। ਸੋ ਅੱਜ ਪੰਜਾਬ ਦੇ ਲੋਕ ਤਾਂ ਇਹ ਮਹਿਸੂਸ ਕਰ ਗਏ ਕਿ ਜਵਾਹਰ ਲਾਲ ਨਹਿਰੂ ਨੇ ਉਹ ਗਲਤੀ ਨਹੀਂ ਕੀਤੀ ਸੀ, ਉਹ ਉਸ ਵੇਲੇ ਦੀ ਜ਼ਰੂਰਤ ਸੀ। ਹੁਣ ਅੱਜ ਜਿਹੜਾ ਪਾਣੀ ਹੈ ਉਹ ਕਿੱਥੇ ਜਾ ਰਿਹਾ ਜੀ ਇਹ ਹੜ੍ਹਾਂ ਦਾ? ਇਹ ਪਾਕਿਸਤਾਨ ਜਾ ਰਿਹਾ। ਅਗਰ ਇੰਡਸ ਜਲ ਸਮਝੌਤਾ ਨਾ ਹੋਇਆ ਹੁੰਦਾ ਤੇ ਕੀ ਸਾਡੇ ਕੋਲੇ ਇੰਨੇ ਡੈਮ ਸੀਗੇ? ਅਸੀਂ ਇੰਨੇ ਡੈਮ ਬਣਾਏ? ਸਾਡਾ ਸਭ ਤੋਂ ਵੱਡਾ ਜਿਹੜਾ ਡੈਮ ਬਣਿਆ ਨਾ ਹਰਜੋਤ ਜੀ, ਉਹ ਹੈ ਭਾਖੜਾ ਡੈਮ। ਇਹ ਏਸ਼ੀਆ ਦੇ ਵਿੱਚ ਸਾਡਾ ਤੀਸਰਾ ਸਭ ਤੋਂ ਵੱਡਾ। ਨੰਬਰ ਇੱਕ ਤੇ ਮੱਧ ਪ੍ਰਦੇਸ਼ 'ਚ ਹੈ, ਇੱਕ ਤੇਲੰਗਾਨਾ 'ਚ ਹੈ। ਇਹ ਦੋਵੇਂ ਡੈਮ ਨੇ ਜਿਹੜੇ ਉੱਥੇ ਬਹੁਤ ਵੱਡੇ ਵੱਡੇ ਡੈਮ ਨੇ। ਔਰ ਸਾਡਾ ਭਾਖੜਾ ਡੈਮ ਇੱਥੇ ਗੋਬਿੰਦ ਸਾਗਰ ਝੀਲ ਰਿਜ਼ਰਵਾਇਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਲਗਭਗ ਡੇਢ ਸੌ ਕਿਲੋਮੀਟਰ ਦੇ ਲੰਬੀ ਹੈ। ਸੋ ਲਗਭਗ ਡੇਢ ਸੌ ਕਿਲੋਮੀਟਰ ਜਿਹੜਾ ਭਾਖੜਾ ਡੈਮ ਹੈ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਉੱਥੇ ਪਿੰਡ ਦਾ ਨਾਮ ਸੀ ਭਾਖੜਾ, ਜਿੱਥੋਂ ਇਹ ਸ਼ੁਰੂ ਹੋਇਆ। ਤੇ ਇਹ ਭਾਖੜਾ ਡੈਮ ਹੈ ਜਿਹੜਾ, ਇਹਦੀ ਸਭ ਤੋਂ ਵੱਡੀ ਜਿਹੜੀ ਰਿਜ਼ਰਵਾਇਰ ਹੈ ਗੋਬਿੰਦ ਸਾਗਰ ਝੀਲ, ਉਹ ਹਜੇ ਵੀ ਭਾਖੜਾ ਡੈਮ ਨੂੰ ਉਹਨੇ ਖਤਰੇ ਦੇ ਨਿਸ਼ਾਨ ਤੋਂ ਅੱਠ ਨੌ ਫੁੱਟ ਹੇਠਾਂ ਰੱਖਿਆ। ਸੋਲਾਂ ਸੌ ਅੱਸੀ ਭਾਖੜੇ ਦਾ ਖਤਰੇ ਦਾ ਨਿਸ਼ਾਨ ਹੈ, ਹਜੇ ਸੋਲਾਂ ਸੌ ਸੱਤਰ, ਇਕਹੱਤਰ, ਬਹੱਤਰ ਐ ਪਾਣੀ ਘੱਟ ਵੱਧ ਰਿਹਾ ਉੱਥੇ। ਸੋ ਇਹ ਥੋੜ੍ਹਾ ਜਿਹਾ ਸਾਡੇ ਲਈ ਇੱਕ ਸੁੱਖ ਵਾਲੀ ਗੱਲ ਹੈ ਕਿ ਭਾਖੜਾ ਡੈਮ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੇ ਨਹੀਂ ਆਇਆ। ਪਰ ਜੇ ਅਸੀਂ ਬਾਕੀ ਪੰਜਾਬ ਦੀ ਗੱਲ ਕਰੀਏ, ਪੌਂਗ ਡੈਮ, ਇਹਦਾ ਪਾਣੀ ਬਿਆਸ 'ਚ ਆ ਰਿਹਾ ਬਹੁਤ ਜ਼ਿਆਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹ ਭਾਖੜੇ ਦਾ ਪ੍ਰਬੰਧ ਵੀ ਦੇਖਦਾ ਹੈ, ਬਿਆਸ ਦਾ ਪ੍ਰਬੰਧ ਵੀ ਦੇਖਦਾ ਹੈ। ਔਰ ਬਿਆਸ 'ਚ ਕਾਫੀ ਜ਼ਿਆਦਾ ਪਾਣੀ, ਪੌਂਗ ਡੈਮ ਵੀ ਖਤਰੇ ਦੇ ਨਿਸ਼ਾਨ ਤੇ ਹੈ, ਰਣਜੀਤ ਸਾਗਰ ਡੈਮ ਵੀ।
ਔਰ ਅਸੀਂ ਦੇਖਿਆ ਜਿਹੜਾ ਸਾਡਾ ਫਲੱਡ ਗੇਟ ਟੁੱਟ ਗਏ ਮਾਧੋਪੁਰ ਹੈੱਡ ਵਰਕਸ ਤੋਂ, ਉਹਦੇ ਕਰਕੇ ਵੀ ਰਾਵੀ ਦੇ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਪਰ ਹਰਜੋਤ ਜੀ, ਪਾਕਿਸਤਾਨ 'ਚ ਵੀ ਰਾਵੀ ਦੇ ਪਾਣੀ ਨੇ ਬਹੁਤ ਨੁਕਸਾਨ ਕੀਤਾ ਹੈ ਔਰ ਹੁਣ ਸਾਡੇ ਇੱਕ ਹਜ਼ਾਰ ਤੋਂ ਪਿੰਡ ਵੱਧ ਚੁੱਕੇ ਨੇ। ਮੇਰਾ ਮੰਨਣਾ ਹੈ ਕਿ ਗਿਆਰਾਂ ਬਾਰਾਂ ਸੌ ਪਿੰਡ, ਕਿਉਂਕਿ ਜਿਹੜਾ ਨਾ ਬਿਆਸ 'ਚ ਨਾ ਰਾਵੀ 'ਚ ਪਾਣੀ ਦਾ ਪੱਧਰ ਘਟ ਨਹੀਂ ਰਿਹਾ, ਪਾਣੀ ਲਗਾਤਾਰ ਆ ਰਿਹਾ, ਪਹਾੜਾਂ 'ਚ ਮੀਂਹ ਲਗਾਤਾਰ ਪੈ ਰਿਹਾ। ਜਦੋਂ ਤੱਕ ਪਹਾੜਾਂ 'ਚ ਮੀਂਹ ਨਹੀਂ ਰੁਕਦਾ, ਸਾਡੇ ਪੌਂਗ ਡੈਮ ਹੋ ਗਏ ਔਰ ਰਣਜੀਤ ਸਾਗਰ ਡੈਮ, ਇਹਨਾਂ ਨੇ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਨਹੀਂ ਆਉਣਾ, ਇਹ ਲਗਭਗ ਖਤਰੇ ਦੇ ਨਿਸ਼ਾਨ ਤੇ ਹੈ।
ਜੀ ਜੀ ਬਿਲਕੁਲ।
ਵਿੱਚ ਮੀਂਹ ਬੰਦ ਹੋਵੇ।
surinder dalla ਜੀ, ਇੱਥੇ ਮੈਂ ਘੱਗਰ ਨੂੰ ਘੱਗਰ ਨੂੰ ਲੈ ਕੇ ਵੀ ਜ਼ਰੂਰ ਚਾਹੂੰਗੀ ਕਿ ਅਪਡੇਟ ਸਾਂਝਾ ਕਰਿਓ, ਕਿਉਂਕਿ ਲੋਕ ਜਿਹੜੇ ਘੱਗਰ ਦੇ ਆਲੇ ਦੁਆਲੇ ਰਹਿਣ ਵਾਲੇ ਲੋਕ ਨੇ ਉਹਨਾਂ ਵਿੱਚ ਹੁਣ ਚਿੰਤਾ ਬਹੁਤ ਬਣੀ ਹੋਈ ਹੈ, ਕਿਉਂਕਿ ਅਸੀਂ ਜਿਵੇਂ ਮੌਸਮ ਵੀ ਦੇਖ ਰਹੇ ਹਾਂ, ਅੱਜ ਦਾ ਦਿਨ ਵੀ ਜੋ ਹੈ ਕਾਫੀ ਬਾਰਿਸ਼ ਹੋਈ ਹੈ ਕਈ ਇਲਾਕਿਆਂ ਦੇ ਵਿੱਚ। ਸੋ ਘੱਗਰ ਨੂੰ ਲੈ ਕੇ ਕੀ ਤਾਜ਼ਾ ਅਪਡੇਟ ਹੈ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ?
ਦੇਖੋ, ਘੱਗਰ ਦੇ ਵਿੱਚ ਸਾਨੂੰ ਜ਼ਿਆਦਾ ਖਤਰਾ ਹੜ੍ਹਾਂ ਦਾ ਉਦੋਂ ਪੈਦਾ ਹੁੰਦਾ ਹੈ ਜਦੋਂ ਸੁਖਨਾ ਲੇਕ ਚੋਂ ਪਾਣੀ ਛੱਡਿਆ ਜਾਂਦਾ ਹੈ। ਹਾਲਾਂਕਿ ਹੁਣ ਤੱਕ ਸੁਖਨਾ ਲੇਕ ਦੇ ਵਿੱਚੋਂ ਇਸ ਮੌਸਮ 'ਚ ਬੀਤੇ ਕੁਝ ਕੁ ਹਫ਼ਤੇ ਦੋ ਹਫ਼ਤਿਆਂ 'ਚ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਹੈ ਉਹ ਸੱਤ ਵਾਰ ਖੋਲ੍ਹੇ ਜਾ ਚੁੱਕੇ ਨੇ, ਪਰ ਫਿਰ ਵੀ ਰੱਬ ਦਾ ਸ਼ੁਕਰ ਹੈ ਕਿ ਹਜੇ ਘੱਗਰ ਨੇ ਹੜ੍ਹਾਂ ਦੀ ਮਾਰ ਨਹੀਂ ਕੀਤੀ। ਹਾਲਾਂਕਿ ਜਿਹੜਾ ਮੀਂਹ ਪੈ ਰਿਹਾ ਅੱਜ ਵੀ ਪਟਿਆਲੇ ਵਾਲੇ ਪਾਸੇ ਵੀ ਮੀਂਹ ਪੈ ਰਿਹਾ ਅੱਜ ਇਕੱਤੀ ਅਗਸਤ ਨੂੰ, ਔਰ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਮੀਂਹ ਪੈਣ ਦੀ ਰਿਪੋਰਟ ਹੈ। ਹਲਕੇ ਤੋਂ ਦਰਮਿਆਨਾ ਮੀਂਹ ਪੈ ਰਿਹਾ ਹੈ। ਜਿਹੜਾ ਮੌਸਮ ਮਹਿਕਮਾ ਹੈ ਉਹ ਅਗਲੇ ਇੱਕ ਦੋ ਦਿਨ ਹੋਰ ਵੱਖ-ਵੱਖ ਸ਼ਹਿਰਾਂ 'ਚ ਮੀਂਹ ਦੀਆਂ ਜਿਹੜੀਆਂ ਸੂਚਨਾਵਾਂ ਨੇ ਅਗਾਊਂ ਦੇ ਰਿਹਾ। ਹੁਣ ਗੱਲ ਜਿਹੜਾ ਘੱਗਰ ਹੈ, ਕਿਉਂਕਿ ਵੀਹ ਸੌ ਤੇਈ 'ਚ ਵੀ ਹੜ੍ਹ ਆਏ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਹੜ੍ਹ ਪੱਕੇ ਵੀ ਕੀਤੇ ਗਏ ਔਰ ਘੱਗਰ ਦੀ ਸਾਫ਼ ਸਫਾਈ ਦਾ ਪ੍ਰਬੰਧ ਹੜ੍ਹਾਂ ਦੇ ਮੌਸਮ ਤੋਂ ਪਹਿਲਾਂ ਜ਼ਰੂਰ ਕੀਤਾ ਗਿਆ, ਕਿਉਂਕਿ ਸੰਗਰੂਰ ਮੁੱਖ ਮੰਤਰੀ ਉੱਥੋਂ lok ਸਭਾ ਦੇ ਮੈਂਬਰ ਰਹੇ ਨੇ ਔਰ ਕਿਉਂਕਿ Bhagwant mann ਦਾ ਲਾਂਘਾ ਵੀ ਹੈ ਸੰਗਰੂਰ ਵਾਲਾ, ਸੋ ਉਧਰਲੇ ਪਾਸੇ। ਸੋ ਮੈਂ ਉਸੇ ਗੱਲ ਨੂੰ ਅੱਗੇ ਵਧਾ ਰਿਹਾ ਸੀ ਕਿ ਘੱਗਰ ਚਿੰਤਾ ਵਾਲੀ ਸਥਿਤੀ ਤਾਂ ਹੈ, ਲੇਕਿਨ ਅਗਰ ਮੀਂਹ ਨਹੀਂ ਪੈਂਦਾ ਤੇ ਫਿਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਖਤਰਾ ਟਲੇਗਾ। ਹਜੇ ਖਤਰਾ ਹੈ, ਲੇਕਿਨ ਉਸ ਪੱਧਰ ਦਾ ਖਤਰਾ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਬੰਨ੍ਹ ਨੇ ਉਹ ਸਮਾਂ ਰਹਿੰਦੇ ਪੱਕੇ ਕਰ ਲਏ ਗਏ ਨੇ। ਔਰ ਸਾਡੇ ਲਈ ਘੱਟ ਚਿੰਤਾ ਇਸ ਕਰਕੇ ਵੀ ਹੈ ਕਿ ਭਾਖੜਾ ਡੈਮ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ। ਅਗਰ ਭਾਖੜਾ ਡੈਮ ਵੀ ਅੱਜ ਖਤਰੇ ਦੇ ਨਿਸ਼ਾਨ ਤੇ ਹੁੰਦਾ ਤੇ ਫਿਰ ਘੱਗਰ ਤੇ ਪਾਣੀ ਦਾ ਦਬਾਅ ਹੋਰ ਵਧਣਾ ਸੀ, ਕਿਉਂਕਿ ਸੁਖਨਾ ਲੇਕ 'ਚ ਵੀ ਫਿਰ ਪਾਣੀ ਜ਼ਿਆਦਾ ਆਉਣਾ ਸੀ। ਕਿਤੇ ਨਾ ਕਿਤੇ ਜਦੋਂ ਉੱਪਰੋਂ ਪਹਾੜਾਂ 'ਚੋਂ ਪਾਣੀ ਛੱਡਿਆ ਜਾਂਦਾ ਹੈ, ਕਿਤੇ ਨਾ ਕਿਤੇ ਜਿਹੜੇ ਇਹ ਸਾਰੇ ਪਾਣੀ ਦੇ ਸਰੋਤ ਨੇ ਇਹ ਆਪਸ ਦੇ ਵਿੱਚ ਕਨੈਕਟ ਹੁੰਦੇ ਨੇ ਕਿਸੇ ਨਾ ਕਿਸੇ ਤਰ੍ਹਾਂ। ਔਰ ਪਹਾੜਾਂ 'ਚ ਜਦੋਂ ਮੀਂਹ ਜ਼ਿਆਦਾ ਪੈਂਦਾ, ਅਗਰ ਪਹਾੜਾਂ 'ਚ ਮੀਂਹ ਜ਼ਿਆਦਾ ਪਊਗਾ ਤੇ ਸੁਖਨਾ ਲੇਕ 'ਚ ਵੀ ਮੀਂਹ ਜ਼ਿਆਦਾ ਆਊਗਾ, ਪਾਣੀ ਜ਼ਿਆਦਾ ਆ ਕੇ ਸਟੋਰ ਹੋਊਗਾ। ਸੋ ਸਾਰਾ ਕੁਝ ਇਸ ਵਕਤ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਮੀਂਹ ਕਦੋਂ ਬੰਦ ਹੁੰਦੇ ਨੇ। ਔਰ ਦੇਖਿਆ ਜਾਵੇ ਤਾਂ ਇਹ ਪੂਰਾ ਮਹੀਨਾ ਸਤੰਬਰ ਦਾ, ਇਹਨੂੰ ਅਸੀਂ ਹਜੇ ਚਿੰਤਾਜਨਕ ਮੰਨਾਂਗੇ। ਉਹ ਇਸ ਕਰਕੇ ਕਿਉਂਕਿ ਜਦੋਂ ਉੱਨੀ ਸੌ ਅਠਾਸੀ 'ਚ ਹੜ੍ਹ ਆਏ ਸੀ, ਉਦੋਂ ਬਾਈ ਸਤੰਬਰ ਤੋਂ ਲੈ ਕੇ ਛੱਬੀ ਸਤੰਬਰ ਤੱਕ ਚਾਰ ਪੰਜ ਦਿਨਾਂ ਦੇ ਵਿੱਚ ਪੰਜ ਸੌ ਚਾਲੀ ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਸੀ, ਜਦੋਂ ਕਿ ਮੌਸਮ ਮਹਿਕਮੇ ਦਾ ਅਨੁਮਾਨ ਸੀ ਕਿ ਇੱਕ ਸੌ ਵੀਹ ਮਿਲੀਮੀਟਰ ਬਰਸਾਤ ਪਊਗੀ। ਹੁਣ ਉਦੋਂ ਸਾਰੇ ਡੈਮਾਂ ਨੂੰ ਉਸ ਤਰੀਕੇ ਨਾਲ ਰੱਖਿਆ ਗਿਆ ਸੀ ਉਹਨਾਂ ਦਾ ਪੱਧਰ ਕਿ ਅਸੀਂ ਇੱਕ ਸੌ ਵੀਹ ਮਿਲੀਮੀਟਰ ਪਾਣੀ ਹੈ ਜਿਹੜਾ ਉਹ ਵੀ ਉਹਦੇ 'ਚ ਸਮਾ ਜਾਵੇ, ਤੇ ਕਈ ਵਾਰੀ ਦੁੱਗਣਾ ਰੱਖ ਲੈਂਦੇ ਵੀ ਜੇ ਮੀਂਹ ਵੱਧ ਪੈ ਗਿਆ ਇੱਕ ਸੌ ਵੀਹ ਮਿਲੀਮੀਟਰ ਨਹੀਂ ਤੇ ਅਸੀਂ ਦੋ ਸੌ ਚਾਲੀ ਮਿਲੀਮੀਟਰ ਮਿਲੀਮੀਟਰ ਬਰਸਾਤ ਵੀ ਸਟੋਰ ਕਰ ਲਈਏ। ਪਰ ਮੀਂਹ ਪੈ ਗਿਆ ਪੰਜ ਸੌ ਚਾਲੀ ਮਿਲੀਮੀਟਰ, ਪੰਜ ਗੁਣਾ। ਸੋ ਜਦੋਂ ਪੰਜ ਗੁਣਾ ਪਾਣੀ ਚਾਰ ਦਿਨਾਂ 'ਚ ਆ ਗਿਆ, ਡੈਮਾਂ 'ਚ ਇਕੱਠਾ ਹੋ ਗਿਆ, ਤੇ ਉਹ ਨਿਸ਼ਚਿਤ ਤੌਰ ਦੇ ਉੱਤੇ ਭਾਖੜੇ ਨੂੰ ਰੋਕਿਆ ਗਿਆ ਉਦੋਂ ਵੀ ਉੱਨੀ ਸੌ ਅਠਾਸੀ 'ਚ ਵੀ ਛਿਆਸੀ ਸਤਾਸੀ ਤੱਕ, ਸੋਲਾਂ ਸੌ ਅੱਸੀ, ਛਿਆਸੀ, ਸਤਾਸੀ ਫੁੱਟ ਤੱਕ ਰੋਕਿਆ ਗਿਆ। ਲੇਕਿਨ ਜਦੋਂ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਸੀ ਤੇ ਫਿਰ ਆਖਰਕਾਰ ਪਾਣੀ ਛੱਡਣਾ ਪਿਆ। ਜਦੋਂ ਚਾਰ ਪੰਜ ਦਿਨਾਂ 'ਚ ਇੰਨਾ ਜ਼ਿਆਦਾ ਪਾਣੀ ਪਿਆ ਫਿਰ ਕੋਈ ਹੱਲ ਨਹੀਂ ਸੀ। ਇਸ ਕਰਕੇ ਉਦੋਂ ਪੂਰੇ ਪੰਜਾਬ 'ਚ ਹੀ ਬਹੁਤ ਵੱਡੇ ਪੱਧਰ ਤੇ ਹੜ੍ਹ ਆਏ ਤੇ ਲਗਭਗ ਨੌ ਹਜ਼ਾਰ ਪਿੰਡ ਸਾਡੇ ਉਹ ਹੜ੍ਹਾਂ ਦਾ ਸ਼ਿਕਾਰ ਹੋਏ, ਜਦਕਿ ਇਸ ਵੇਲੇ ਅਸੀਂ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਹੜ੍ਹ ਦੇਖ ਰਹੇ ਹਾਂ। ਇਹ ਫਰਕ ਹੈ ਉੱਨੀ ਸੌ ਅਠਾਸੀ ਤੇ ਹੁਣ ਦਾ। ਔਰ ਹੁਣ ਹਜੇ ਤੱਕ ਵੀ ਜਿਹੜਾ ਭਾਖੜਾ ਉਹ ਸੋਲਾਂ ਸੌ ਸੱਤਰ ਇਕਹੱਤਰ ਫੁੱਟ ਤੇ ਹੈ, ਸੋ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ। ਇਸ ਕਰਕੇ ਅਗਰ ਆਉਂਦੇ ਦਿਨਾਂ 'ਚ ਮੀਂਹ ਹਟ ਗਿਆ ਫਿਰ ਅਸੀਂ ਇਹ ਪਾਣੀ ਬਿਆਸ ਤੇ ਰਾਵੀ ਦਾ ਵੀ ਉਤਰੇਗਾ ਜੇ ਪਹਾੜਾਂ 'ਚ ਮੀਂਹ ਹਟਦਾ। ਤੇ ਅਗਰ ਇਹ ਸਤੰਬਰ ਦੇ ਮਹੀਨੇ ਮੀਂਹ ਫੇਰ ਦੁਬਾਰਾ ਜ਼ਿਆਦਾ ਪਿਆ ਤੇ ਉਨੀ ਦੇਰ ਤੱਕ ਸਾਨੂੰ ਜਿਹੜਾ ਹੜ੍ਹ ਹੈ ਉਹਨਾਂ ਦਾ ਖਤਰਾ ਝੱਲਣਾ ਪੈਣਾ। ਸੋ ਇਸ ਕਰਕੇ ਹੁਣ ਅਸੀਂ ਅਰਦਾਸ ਕਰੀਏ ਕਿ ਬਰਸਾਤ ਰੱਬ ਬੰਦ ਕਰੇ ਤੇ ਪਹਾੜਾਂ 'ਚ ਮੀਂਹ ਨਾ ਪਵੇ। ਜੇ ਪੰਜਾਬ 'ਚ ਮੀਂਹ ਮਾੜਾ ਮੋਟਾ ਪੈਂਦਾ ਹੈ ਉਹਦਾ ਉਸ ਪੱਧਰ ਤੇ ਨੁਕਸਾਨ ਨਹੀਂ ਹੈ ਜਿਹੜਾ ਪਹਾੜਾਂ 'ਚ ਮੀਂਹ ਪੈਣ ਦਾ ਨੁਕਸਾਨ ਹੈ, ਕਿਉਂਕਿ ਪਹਾੜਾਂ ਦਾ ਸਾਰਾ ਪਾਣੀ ਇਕੱਠਾ ਹੋ ਕੇ ਜਿਹੜਾ ਉਹ ਅਲੱਗ-ਅਲੱਗ ਕੈਚਮੈਂਟ ਏਰੀਆ ਹੈ, ਪੌਂਗ ਡੈਮ ਦਾ, ਭਾਖੜਾ ਡੈਮ ਦਾ ਤੇ ਰਣਜੀਤ ਸਾਗਰ ਬੰਨ੍ਹ ਦਾ, ਉਹ ਸਾਰਾ ਪਾਣੀ ਉੱਥੇ ਆਉਂਦਾ ਹੈ।
ਜੀ,
ਤੇ ਫਿਰ ਉਹ ਜਦੋਂ ਡੈਮ ਭਰਦੇ ਨੇ ਤੇ ਪਹਾੜਾਂ 'ਚ ਮੀਂਹ ਜਾਰੀ ਰਹਿੰਦਾ ਹੈ, ਫਿਰ ਡੈਮ ਖੋਲ੍ਹਣੇ ਪੈਂਦੇ ਨੇ, ਫਲੱਡ ਗੇਟ। ਉਹਦਾ ਕੋਈ ਹੱਲ ਨਹੀਂ, ਕਿਉਂਕਿ ਜੇ ਉਹ ਪਾਣੀ ਨਹੀਂ ਛੱਡਿਆ ਜਾਊਗਾ, ਬਹੁਤ ਸਾਰੇ ਲੋਕ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਜੀ ਡੈਮ ਖੋਲ੍ਹ ਤੇ ਗਲਤ ਕਰਤਾ। ਰੱਬ ਨਾ ਕਰੇ ਅਗਰ ਕਦੀ ਕੋਈ ਡੈਮ ਟੁੱਟ ਗਿਆ, ਹਜੇ ਤਾਂ ਅਸੀਂ ਫਲੱਡ ਗੇਟ ਟੁੱਟੇ ਦੇਖੇ ਆ ਰਾਵੀ ਦੇ, ਆਦੇ ਮਾਧੋਪੁਰ ਦੇ, ਮਾਧੋਪੁਰ ਹੈੱਡਵਰਕਸ ਦੇ, ਤੇ ਰੱਬ ਨਾ ਕਰੇ ਕਦੀ ਕੋਈ ਡੈਮ ਟੁੱਟ ਗਿਆ ਨਾ ਜੀ, ਤੇ ਫੇਰ ਉਹ ਸਥਿਤੀਆਂ ਉਹ ਅਸੀਂ ਸੋਚ ਨਹੀਂ ਸਕਦੇ ਵੀ ਕਿੰਨੀਆਂ ਖਤਰਨਾਕ ਸਥਿਤੀਆਂ ਹੋਣਗੀਆਂ।
ਬਿਲਕੁਲ
ਇਸ ਕਰਕੇ ਅਸੀਂ ਇੱਕੋ ਅਰਦਾਸ ਕਰੀਏ ਕਿ ਮੀਂਹ ਨਾ ਪਵੇ ਪਹਾੜਾਂ 'ਚ। ਇਹੀ ਸਾਡਾ ਪੰਜਾਬ ਹੈ ਜਿਹੜਾ ਸਾਡਾ ਜੀਵਨ ਮਰਨ ਹੈ। ਪਹਾੜ ਅਗਰ ਸੁੱਕੇ ਰਹਿ ਜਾਂਦੇ ਨੇ, ਅਸੀਂ ਔਖੇ ਹੁੰਨੇ ਆ, ਪਾਣੀ ਨਹੀਂ ਆਉਂਦਾ, ਬਿਜਲੀ, ਤੇ ਜੇ ਜ਼ਰੂਰਤ ਨਾਲੋਂ ਵੱਧ ਮੀਂਹ ਪੈ ਜਾਣ ਤਾਂ ਅਸੀਂ ਔਖੇ। ਇਸੇ ਕਰਕੇ ਕਹਿੰਦੇ ਨੇ ਵੀ ਕੁਦਰਤ ਦਾ ਸੰਤੁਲਨ ਹੈ ਜਿਹੜਾ ਉਹ ਬੜਾ ਜ਼ਰੂਰੀ ਹੈ। ਸੋ ਕੁਦਰਤ ਦਾ ਸੰਤੁਲਨ ਬਣਿਆ ਰਵੇ, ਸੋਕਾ ਨਾ ਪਵੇ, ਮੀਂਹ ਪਵੇ, ਮੀਂਹ ਓਨਾ ਕੁ ਪਵੇ, ਹੜ੍ਹ ਨਾ ਆਉਣ। ਬਾਈ ਅਸੀਂ ਅਰਦਾਸ ਹੀ ਕਰ ਸਕਦੇ ਹਾਂ ਜੀ, ਕਿਉਂਕਿ ਕੁਦਰਤ ਤੇ ਪਰਚਾ ਤਾਂ ਦਿੱਤਾ ਨਹੀਂ ਜਾ ਸਕਦਾ ਵੀ ਪਾਣੀ ਕੁਦਰਤ ਕਿਉਂ ਛੱਡ ਰਹੀ ਹੈ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਕਾਫੀ ਵਿਸਥਾਰ ਦੇ ਵਿੱਚ ਜੋ ਡੈਮਾਂ ਦੀ ਹੁਣ ਮੌਜੂਦਾ ਸਥਿਤੀ ਬਣੀ ਹੋਈ ਹੈ ਇਸ ਦੇ ਉੱਪਰ ਵੀ ਗੱਲ ਕੀਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਕਿਸਾਨਾਂ ਨੂੰ ਵਿੱਤੀ ਮਦਦ ਮਿਲਣੀ ਹੈ ਇਹ ਸਿਰਫ ਜੋ ਹੈ ਸਿਆਸਤਦਾਨਾਂ ਲਈ ਇੱਕ ਸਿਆਸਤ ਦਾ ਮੁੱਦਾ ਨਾ ਬਣੇ ਔਰ ਜ਼ਮੀਨੀ ਪੱਧਰ ਤੇ ਜੋ ਹੈ ਜਿਨ੍ਹਾਂ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਉਹਨਾਂ ਨੂੰ ਵਿੱਤੀ ਮਦਦ ਜ਼ਰੂਰ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਡੱਲਾ ਜੀ ਤੁਹਾਡਾ ਤੇ ਨਾਲ ਹੀ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਜ਼ਰੂਰ ਕਹਾਂਗੀ ਦਰਸ਼ਕਾਂ ਨੂੰ ਕਿ ਤੁਸੀਂ ਵੀ ਆਪਣੇ ਵਿਚਾਰ ਅਤੇ ਸੁਝਾਅ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜਿਹੜਾ YouTube channel ਹੈ ਸਾਡਾ Punjab Belt Channel, ਇਸ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ, ਔਰ ਤੁਹਾਡੇ Punjab Belt Channel ਦੇ ਸਾਰੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਤੱਕ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।